ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube R K Numbardar boutique channel ਦੇ ਉੱਪਰ। ਸਭ ਤੋਂ ਪਹਿਲਾਂ ਤਾਂ ਭੈਣਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਇਸ ਚੈਨਲ ਦੇ ਉੱਤੇ ਆਪਾਂ ਤੁਹਾਨੂੰ ਬਹੁਤ ਸਾਰੇ ਬਹੁਤ ਸੋਹਣੇ ਹੈਂਡ ਵਰਕ ਵਾਲੇ ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਜੇਕਰ ਤੁਸੀਂ ਆਪਣੇ ਕੋਲੇ ਹੁਣ ਅੱਗੇ ਜਿਵੇਂ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, ਤੁਸੀਂ ਆਪਣੇ ਕੋਲੋਂ ਹੈਂਡ ਵਰਕ ਲਈ ਆਰਡਰ ਦੇਣਾ ਚਾਹੁੰਦੇ ਹੋ ਤਾਂ ਉਹਦੇ ਲਈ ਆਪਾਂ ਤੁਹਾਨੂੰ ਡਿਜ਼ਾਈਨ ਮੈਂਸ਼ਨ ਕਰਦੇ ਹਾਂ। ਸੋ ਆਪਣੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਪਿਕਸ, ਡਿਜ਼ਾਈਨ ਬਹੁਤ ਸਾਰੇ ਮਿਲਣਗੇ ਜੀ ਹੈਂਡ ਵਰਕ ਵਾਲੇ, ਜਿੱਦਾਂ ਕਿ ਹੈਵੀ ਸੂਟ ਨੇ, ਵਿਆਹ ਸ਼ਾਦੀਆਂ 'ਚ ਵੀਅਰ ਕਰ ਸਕਦੇ ਹੋ ਤੁਸੀਂ। ਜਿਹੜਾ ਤੁਸੀਂ ਇਹ ਫੈਬਰਿਕ ਹੈ, ਸਿੰਥੈਟਿਕ ਫੈਬਰਿਕ ਦੇ ਉੱਤੇ ਜਿਹੜੇ ਸਾਰੇ ਹੈਂਡ ਵਰਕ ਸੂਟ ਨੇ, ਹੈਵੀ ਹੈਵੀ ਸੂਟ ਰੈਡੀ ਕੀਤੇ ਹੋਏ ਨੇਗੇ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਆਪਣੇ ਕੋਲੋਂ ਇਹ ਡਿਜ਼ਾਈਨ ਆਪਣੇ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੇ ਤੁਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਹੈਵੀ ਕਰਵਾਉਣਾ ਚਾਹੁੰਦੇ ਹੋ। ਦੇਖੋ ਜੀ, ਤੁਸੀਂ ਜਿਵੇਂ ਇਹ ਵਾਲਾ ਸੂਟ ਦੇਖ ਰਹੇ ਹੋ, ਇਹਦਾ ਨੈਕ ਦਾ ਤੇ ਬਾਜੂ ਦਾ ਤੇ ਘੇਰ ਦਾ ਤੇ ਬਾਟਮ ਦਾ ਕੰਮ ਹੈ, ਪੂਰਾ ਹੈਵੀ ਸੂਟ ਹੈ ਜਿਹੜਾ ਰੈਡੀ ਕੀਤਾ ਹੋਇਆ ਹੈਗਾ। ਅਗਲਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਮੋਰਨੀਆਂ ਵਾਲਾ ਡਿਜ਼ਾਈਨ ਬਹੁਤ ਸਾਰਾ ਟ੍ਰੈਂਡ ਦੇ ਵਿੱਚ ਐਤਕੀ, ਤੇ ਤੁਸੀਂ ਇਸ ਡਿਜ਼ਾਈਨ ਦੇ ਵਿੱਚ ਵੀ ਸੂਟ ਰੈਡੀ ਕਰਵਾ ਸਕਦੇ ਹੋ। ਜਿਹੜੇ ਰੈਡੀ ਕੀਤੇ ਹੋਏ ਸੂਟ ਨੇ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਇਸ ਕਲਰ ਦੇ ਵਿੱਚ, ਇਹ ਵੀ ਸੇਮ ਉਸੇ ਮਾਡਲ ਦਾ ਸੂਟ ਹੈ ਜੀ ਜੋ ਪਹਿਲਾਂ ਤੁਹਾਨੂੰ ਪਿਕ ਸ਼ੇਅਰ ਕੀਤੀ ਹੈ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਆਪਣੇ ਕੋਲੋਂ ਹੈਂਡ ਵਰਕ ਸੂਟ ਵੀ ਤਿਆਰ ਕਰਵਾ ਸਕਦੇ ਹੋ। ਜਿਹੜੀ ਅੱਜ ਵਾਲੀ ਵੀਡੀਓ ਹੈਗੀ, ਸਾਰੀ ਹੈਂਡ ਵਰਕ ਸੂਟਾਂ ਦੇ ਪਿਕਸ ਦੀ ਹੈਗੀ। ਜੋ ਵੀ ਹੈਂਡ ਵਰਕ ਵਾਲੇ ਡਿਜ਼ਾਈਨ ਨੇ ਜੀ, ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੁਸੀਂ ਜਲਦੀ ਜਲਦੀ ਕਿਸੇ ਵੀ ਭੈਣ ਨੇ ਵਿਆਹ ਸ਼ਾਦੀ ਲਈ ਸੂਟ ਜਿਹੜਾ ਤਿਆਰ ਕਰਵਾਉਣਾ ਹੈਗਾ ਤਾਂ ਤੁਸੀਂ ਆਪਾਂ ਨੂੰ ਛੇਤੀ ਤੋਂ ਛੇਤੀ ਸਕਰੀਨਸ਼ਾਟ ਭੇਜ ਕੇ WhatsApp ਤੇ ਆਪਾਂ ਨੂੰ ਆਰਡਰ ਦੇ ਸਕਦੇ ਹੋ। ਜੇ ਤੁਸੀਂ ਪ੍ਰਾਈਜ਼ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਪ੍ਰਾਈਜ਼ ਦੀ ਜਾਣਕਾਰੀ ਆਪਾਂ ਨੂੰ WhatsApp message ਕਰਕੇ ਲੈ ਸਕਦੇ ਹੋ, ਕਿਉਂਕਿ ਜੀ ਇਹ ਹੈਵੀ ਸੂਟ ਨੇ, ਤੁਸੀਂ ਆਪ ਹੀ ਸਮਝਦੇ ਹੋ ਇਹ ਕਾਰੀਗਰਾਂ ਕੋਲੋਂ ਤਿਆਰ ਹੁੰਦੇ ਨੇਗੇ ਤੇ ਇਹਨਾਂ ਨੂੰ ਪੰਦਰਾਂ ਤੋਂ ਵੀਹ ਪੱਚੀ ਦਿਨ ਇੱਕ ਸੂਟ ਨੂੰ ਆਰਾਮ ਨਾਲ ਲੱਗ ਜਾਂਦੇ ਨੇਗੇ ਤਿਆਰ ਹੋਣ ਤੇ। ਜੇ ਕਿਸੇ ਭੈਣ ਦੇ ਅੱਗੇ ਜਿਵੇਂ ਕਿ ਹੁਣ ਸਤੰਬਰ ਦਸੰਬਰ ਦੇ ਵਿਆਹ ਨੇਗੇ ਤਾਂ ਤੁਸੀਂ ਹੁਣ ਆਰਡਰ ਦੇ ਕੇ ਆਪਣਾ ਜਿਹੜੀ ਸੂਟ ਨੂੰ ਕੰਪਲੀਟ ਕਰਵਾ ਸਕਦੇ ਹੋਗੇ। ਇਹ ਵੀ ਦੇਖੋ ਜੀ, ਜਿੱਦਾਂ ਕਿ ਹੁਣ ਤੁਸੀਂ ਮੈਰਿਜ ਦੇ ਵਿੱਚ ਪਾਉਣ ਵਾਲੀ, ਵਿਆਹ ਸ਼ਾਦੀਆਂ ਲਈ ਹੈਵੀ ਤੋਂ ਹੈਵੀ ਮਸ਼ੀਨ ਵਰਕ ਸੂਟ ਵੀ ਨੇ, ਜ਼ਿਆਦਾਤਰ ਇਹਦੇ ਵਿੱਚ ਹੈਂਡ ਵਰਕ ਪਿਕਸ ਤੁਹਾਨੂੰ ਮਿਲਣਗੀਆਂ। ਤੇ ਐਤਕੀ ਇੱਕ ਜਿਹੜਾ ਤੁਹਾਨੂੰ ਦੱਸ ਦਈਏ ਵੀ ਜਿਹੜਾ ਰਾਇਲ ਬਲੂ ਕਲਰ ਆ, ਉਹ ਬਹੁਤ ਸਾਰੇ ਟਰੈਂਡ ਦੇ ਵਿੱਚ ਹੈ। ਐਤਕੀ ਇਹ ਕਲਰ ਹੈ ਜਿਹੜਾ ਟਰੈਂਡ ਦੇ ਵਿੱਚ ਹੈਗਾ ਤੇ ਇਸ ਕਲਰ ਦੇ ਵਿੱਚ ਹਰ ਇੱਕ ਫੈਬਰਿਕ ਦੇ ਵਿੱਚ ਇਹ ਕਲਰ ਆਈ ਆਇਆ ਰਾਇਲ ਬਲੂ। ਇਹ ਵੀ ਹੈਂਡ ਵਰਕ ਹੈ ਜਿਹੜਾ ਸੂਟ ਰੈਡੀ ਹੋਇਆ ਹੋਇਆ ਹੈਗਾ ਤੇ ਮਹਿਰੂਨ ਕਲਰ ਹੈ, ਇਹ ਵੀ ਹੈਂਡ ਵਰਕ ਹੋਇਆ ਹੋਇਆ, ਸਾਰੇ ਫਰੰਟ ਦੇ ਉੱਤੇ ਬੂਟੀ ਤੇ ਨੈਕ ਦਾ ਕੰਮ ਹੈ, ਬਾਜੂ ਦਾ ਕੰਮ ਹੈ, ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ। ਤੇ ਨੈਕਸਟ ਆ ਗਿਆ ਜੀ, ਇਹ ਵੀ ਹੈਂਡ ਵਰਕ ਸੂਟ ਹੈਗਾ। ਹੈਂਡ ਵਰਕ ਸੂਟ ਨੇ ਜਿਹੜੇ ਸਾਰੇ ਤੁਹਾਨੂੰ ਮਿਲਣਗੇ। ਦੇਖੋ ਅੱਗੇ ਫੇਰ ਤੋਂ ਮੋਰਨੀਆਂ ਵਾਲਾ ਡਿਜ਼ਾਈਨ ਹੈ ਜਿਹੜਾ ਰੈੱਡ ਕਲਰ ਦੇ ਉੱਤੇ ਰੈਡੀ ਹੋਇਆ ਹੈਗਾ। ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਜੀ, ਸਾਰੇ ਹੈਂਡ ਵਰਕ ਪੀਸ ਮਿਲਣਗੇ ਤੁਹਾਨੂੰ।
ਸਾਰਾ ਦਬਕੇ ਦਾ ਕੰਮ ਹੋਊਗਾ, ਸਿੱਪੀ ਮੋਤੀ ਦਾ ਕੰਮ ਹੋਊਗਾ ਤੇ ਹਰ ਇੱਕ ਡਿਜ਼ਾਈਨ ਹੈ ਜਿਹੜਾ ਆਪਣੇ ਕੋਲ ਰੈਡੀ ਹੋ ਜਾਊਗਾ। ਤੁਸੀਂ ਕਿਸੇ ਵੀ ਡਿਜ਼ਾਈਨ ਦਾ ਆਪਾਂ ਨੂੰ ਸਕਰੀਨਸ਼ਾਟ ਭੇਜ ਸਕਦੇ ਹੋ, ਤੁਸੀਂ ਉਸਦਾ ਪ੍ਰਾਈਜ਼ ਪੁੱਛ ਸਕਦੇ ਹੋ। ਜੇਕਰ ਤੁਸੀਂ ਕਰਵਾਉਣਾ ਚਾਹੁੰਦੇ ਹੋ, ਆਪਣੇ 'ਤੇ ਵਿਸ਼ਵਾਸ ਕਰਦੇ ਹੋ, ਤਾਂ ਤੁਸੀਂ ਆਪਾਂ ਨੂੰ ਔਡਰ ਦੇ ਸਕਦੇ ਹੋ। ਅਤੇ ਫੈਬਰਿਕ ਜਿਹੜਾ ਪਲੈਨ ਹੈ ਜੀ, ਆਪਣੇ ਕੋਲੇ ਹਰ ਇੱਕ ਕੁਆਲਿਟੀ ਦਾ ਹੈਗਾ, ਜਿੱਦਾਂ ਕਿ ਹੁਣ ਫੈਬਰਿਕ ਟਰੈਂਡ ਦੇ ਵਿੱਚ organza, Burberry, tissue, shimmer silk, ਸਾਰੇ ਸਿੰਥੈਟਿਕ ਫੈਬਰਿਕ ਇਸ ਤਰ੍ਹਾਂ ਦੇ ਹੁਣ ਅੱਗੇ ਟਰੈਂਡ ਦੇ ਵਿੱਚ ਹੈਗੇ ਨੇ। ਇਹ ਵੀ ਦੇਖੋ ਜੀ, ਇੱਕ ਸਿਲਕ ਦੇ ਉੱਪਰ ਰੈਡੀ ਹੋਇਆ, ਘੇਰ ਦਾ ਵਰਕ ਹੈ ਅਤੇ ਇਹਨੂੰ ਬਾਜੂ 'ਤੇ ਵੀ ਵਰਕ ਹੈ ਅਤੇ ਬੋਟਮ 'ਤੇ ਵੀ ਹੈ। ਤੁਸੀਂ ਇਕੱਲਾ ਘੇਰ 'ਤੇ ਕਰਵਾਉਣਾ ਚਾਹੁੰਦੇ ਹੋ, ਘੇਰ 'ਤੇ ਵੀ ਕਰਵਾ ਸਕਦੇ ਹੋ। ਦੇਖੋ, ਬਾਜੂ 'ਤੇ ਘੇਰ 'ਤੇ ਹੋਊਗਾ, ਤੁਸੀਂ ਬੋਟਮ 'ਤੇ ਵੀ ਕਰਵਾ ਸਕਦੇ ਹੋ ਜੇ ਤੁਸੀਂ ਬੋਟਮ 'ਤੇ ਪਸੰਦ ਕਰਦੇ ਹੋ। ਅਤੇ ਅਗਲਾ ਜੀ ਜਿਹੜਾ ਐਂਕਰ ਦੀਆਂ ਗੁੱਟੀਆਂ ਨਾਲ ਰੈਡੀ ਹੁੰਦਾ ਹੈਂਡ ਵਰਕ ਸੂਟ, ਇਹ ਵੀ ਹੈਂਡ ਵਰਕ ਹੈਗਾ। ਚਲੋ ਜੀ, ਇਹ ਇੱਕ ਸਿੰਪਲ ਸੋਬਰ ਜਿਹੀਆਂ ਚੀਜ਼ਾਂ ਨੇਗੀਆਂ, ਜਿੱਦਾਂ ਕਿ ਥੋੜ੍ਹਾ ਜਿਹਾ ਗਰਮੀ ਦੇ ਵਿੱਚ ਵਧੀਆ ਲੱਗਦੀਆਂ ਨੇ। ਤੁਸੀਂ ਹੁਣ ਅੱਗੇ ਹੈਂਡ ਵਰਕ ਜਿਹੜਾ ਵਿਆਹ ਸ਼ਾਦੀਆਂ ਲਈ ਤਿਆਰ ਕਰਵਾਉਣਾ ਚਾਹੁੰਦੇ ਹੋ, ਉਹਦੇ ਵਿੱਚ ਥੋੜ੍ਹਾ ਜਿਹਾ ਸਿੱਪੀ ਮੋਤੀ ਦਬਕਾ ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਸੋਹਣਾ ਲੱਗਦਾ, ਸੂਟ ਹੈਵੀ ਹੋ ਜਾਂਦਾ ਅਤੇ ਸੂਟ ਦੀ ਗਰੇਸ਼ ਬਣ ਜਾਂਦੀ ਹੈ। ਤੁਸੀਂ ਹੈਂਡ ਵਰਕ ਇਸ ਤਰ੍ਹਾਂ ਦਾ ਵਿਆਹ ਸ਼ਾਦੀਆਂ ਲਈ ਤਿਆਰ ਕਰਵਾ ਸਕਦੇ ਹੋ। ਅਦਰਵਾਈਜ਼ ਤੁਸੀਂ ਨੀਡਲ ਥਰੈਡ ਵਰਕ ਵਾਲਾ ਕਰਵਾਉਣਾ ਚਾਹੁੰਦੇ ਹੋ, ਉਹ ਵੀ ਆਪਾਂ ਨੂੰ ਔਡਰ ਦੇ ਸਕਦੇ ਹੋ ਜੀ। ਉਹ ਥੋੜ੍ਹਾ ਜਿਹਾ ਸਿੰਪਲ ਚੀਜ਼ ਹੈਗੀ ਵੀ ਦੋ ਹਜ਼ਾਰ ਪੱਚੀ ਸੌ ਦੀ ਰੇਂਜ ਦੇ ਵਿੱਚ ਜਿਹੜਾ ਸੂਟ ਰੈਡੀ ਹੋ ਜਾਂਦਾ ਹੈਗਾ, ਜੋ ਐਂਕਰ ਦੀ ਗੁੱਟੀ ਨਾਲ ਹੁੰਦਾ ਜੀ। ਜਿਹੜਾ ਇਹ ਵਾਲਾ ਸੂਟ ਹੁੰਦਾ ਜੀ, ਸੀਪੀ ਦਬਕਾ ਮੋਤੀ, ਜਿਵੇਂ ਕਿ ਹੁਣ ਆਹ ਵਾਲੇ ਸੂਟ ਨੇ ਸਾਰੇ ਹੈਂਡ ਵਰਕ ਵਾਲੇ, ਜਿਹੜੇ ਵਾਲੇ ਸੂਟ ਨੇ ਜੀ ਸਾਰੇ ਪੰਜ ਹਜ਼ਾਰ ਤੋਂ ਪਲੱਸ ਨੇ ਜਿਹੜੇ ਹੈਂਡ ਵਰਕ ਵਾਲੇ ਸੂਟ ਤੁਹਾਨੂੰ ਮਿਲਣਗੇ, ਕਿਉਂਕਿ ਇਹ ਸਾਰੇ ਹੈਵੀ ਕੰਮ ਹੈ ਜੀ। ਇਹਨਾਂ ਦਾ ਜਿਹੜੀ ਮਿਹਨਤ ਹੈਗੀ, ਮਿਹਨਤ ਹੀ ਇਹਨਾਂ ਦੀ ਤਿੰਨ ਹਜ਼ਾਰ ਪੈਂਤੀ ਸੌ ਤੋਂ ਸਟਾਰਟਿੰਗ ਹੁੰਦੀ ਹੈਗੀ, ਜਿਹੜਾ ਕੰਮ ਕੰਮ ਹੈ ਇਕੱਲਾ ਵਰਕ ਦਾ। ਬਾਕੀ ਜਿਹੜਾ ਸ ਕੱਪੜਾ ਰਹਿ ਗਿਆ ਅਤੇ ਦੁਪੱਟਾ ਰਹਿ ਗਿਆ, ਉਹ ਵੱਖਰਾ ਰਹਿ ਗਿਆ। ਸਾਰੇ ਪੰਜ ਹਜ਼ਾਰ ਤੋਂ ਪਲੱਸ ਜਿਹੜੇ ਇਹ ਵਾਲੇ ਸੂਟ ਮਿਲਣਗੇ ਤੁਹਾਨੂੰ, ਉਹ ਵੀ ਤੁਹਾਡੇ ਵਰਕ ਦੇ ਹਿਸਾਬ ਨਾਲ ਹੋਊਗਾ। ਦੇਖੋ ਜੀ, ਅਗਲਾ ਫਿਰ ਤੋਂ ਰਾਇਲ ਬਲੂ ਕਲਰ ਦੇ ਉੱਤੇ ਸੂਟ ਰੈਡੀ ਹੋਇਆਗਾ। ਇਹ ਵੀ ਸਾਰਾ ਹੈਂਡ ਵਰਕ ਸੂਟ ਹੈ ਅਤੇ ਰਾਇਲ ਬਲੂ ਕਲਰ ਦੇ ਵਿੱਚ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਜੀ, ਰਾਇਲ ਬਲੂ ਕਲਰ ਐਤਕੀਂ ਬਹੁਤ ਟਰੈਂਡ ਦੇ ਵਿੱਚ ਹੈ। ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਵਰਕ ਮਿਲਣਗੇ, ਬਹੁਤ ਸਾਰੇ ਡਿਜ਼ਾਈਨ ਮਿਲਣਗੇ, ਸਾਰੇ ਡਿਜ਼ਾਈਨ ਮਿਲਣਗੇ ਜਿਹੜੇ ਹੈਂਡ ਵਰਕ ਵਾਲੇ ਮਿਲਣਗੇ। ਠੀਕ ਹੈ ਜੀ, ਆਪਾਂ ਤੁਹਾਨੂੰ ਫਿਰ ਵੀ ਵਾਰ-ਵਾਰ ਦੱਸ ਰਹੇ ਹਾਂ ਵੀ ਜਿਹੜੇ ਅੱਜ ਵਾਲੀ ਵੀਡੀਓ ਦੇ ਵਿੱਚ ਪਿਕਸ ਨੇ ਸਾਰੀ ਹੈਂਡ ਵਰਕ ਵਾਲੇ ਸੂਟਾਂ ਦੀ ਹੈ। ਤੁਸੀਂ ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਜਲਦੀ ਜਲਦੀ ਆਪਾਂ ਨੂੰ ਔਡਰ ਦੇ ਸਕਦੇ ਹੋ। ਜਿਹੜਾ ਆਪਣਾ WhatsApp message ਵਾਲਾ ਨੰਬਰ ਹੈ ਜੀ, ਉਹ ਸਕਰੀਨ ਦੇ ਉੱਪਰ ਹੈਗਾ, ਤੁਸੀਂ ਇਸ ਨੰਬਰ ਦੇ ਉੱਤੇ WhatsApp message ਕਰ ਸਕਦੇ ਹੋ। ਅਤੇ ਅਗਲਾ ਫਿਰ ਤੋਂ ਬਲੈਕ ਕਲਰ ਵਾਲਾ ਸੂਟ ਹੈ ਜਿਹੜਾ ਕਾਰਨਰ ਦੇ ਉੱਤੇ, ਦੇਖੋ ਇਸ ਤਰ੍ਹਾਂ ਕਾਰਨਰ ਦੇ ਉੱਤੇ ਬਣਾਇਆ ਗਿਆ। ਇਹ ਵੀ ਸਿਲਕ ਦੇ ਉੱਤੇ ਰੈਡੀ ਹੋਇਆ ਗਿਆ। ਜਿਹੜੇ ਇਹ ਵਾਲੇ ਵਰਕ ਵਾਲੇ ਸੂਟ ਨੇ ਸਾਰੇ ਸਿਲਕ ਦੇ ਉੱਤੇ ਹੀ ਵਧੀਆ ਲੱਗਦੇ ਨੇਗੇ, ਸਿੰਥੈਟਿਕ ਸਟੱਫ ਹੋਵੇ ਸਾਰਾ।
ਤੇ ਇਹ ਵਾਲਾ ਆ ਗਿਆ ਜੀ ਰੈੱਡ ਕਲਰ ਦਾ, ਪੈਨਲ ਵਰਕ ਬਣਿਆ ਹੋਇਆ ਤੇ ਦੋ ਇਸ ਤਰ੍ਹਾਂ ਸੈਂਟਰ ਦੇ ਵਿੱਚ ਬਣੀਆਂ ਹੋਈਆਂ ਨੇਗੀਆਂ। ਅਗਲਾ ਫਿਰ ਤੋਂ ਆ ਗਿਆ ਡਿਜ਼ਾਈਨ। ਇਹ ਵਾਲੇ ਡਿਜ਼ਾਈਨ ਦੇ ਵਿੱਚ ਵੀ ਕਾਫੀ ਜ਼ਿਆਦਾ ਸਾਰੇ ਸੂਟ ਨੇ ਜਿਹੜੇ ਰੈਡੀ ਹੋਏ ਨੇਗੇ। ਤੁਸੀਂ ਵਿਦਆਊਟ ਸਕਿਪ ਕੀਤੇ ਸਾਰੀ ਵੀਡੀਓ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਇਸ ਵੀਡੀਓ ਦੇ ਵਿੱਚ ਸਾਰੇ ਹੈਂਡ ਵਰਕ ਵਾਲੇ ਸੂਟ। ਤੁਹਾਨੂੰ ਪ੍ਰਾਈਸ ਦੇਖੋ ਆਪਾਂ ਤਾਂ ਦੱਸਾਂਗੇ ਜੀ, ਵੈਸੇ ਤੁਹਾਨੂੰ ਹਿੰਟ ਦੇ ਹੀ ਦਿੱਤਾ ਪ੍ਰਾਈਸ ਦਾ ਕਿ ਜਿਹੜੇ ਹੈਂਡ ਵਰਕ ਵਾਲੇ ਸੂਟ ਨੇ ਜੀ ਯਾਰ ਸਾਰੇ ਪੰਜ ਹਜ਼ਾਰ ਤੋਂ ਪਲੱਸ ਮਿਲਣਗੇ। ਬਾਕੀ ਅੱਗੇ ਫੈਬਰਿਕ ਦੇ ਅਕੋਰਡਿੰਗ ਹੁੰਦਾ ਗਾ ਵੀ ਕਿਸ ਤਰ੍ਹਾਂ ਦਾ ਫੈਬਰਿਕ ਹੈ, ਹੈ ਨਾ ਜੀ। ਕਈ ਵਾਰ ਹੁਣ ਫੈਬਰਿਕ ਹੀ ਭੈਣਾਂ ਦੋ ਹਜ਼ਾਰ ਪੱਚੀ ਸੌ ਵਾਲਾ ਪਸੰਦ ਕਰਦੀਆਂ ਨੇ, ਤਾਂ ਉਹਨਾਂ ਦੀ ਰੇਂਜ ਤਾਂ ਜੀ ਘੱਟੋ ਘੱਟ ਸੱਤ ਤੋਂ ਅੱਠ ਨੌ ਹਜ਼ਾਰ ਤੱਕ ਜਾਊਗੀ। ਅਗਲਾ ਦੇਖੋ ਜੀ ਤੁਸੀਂ, ਜਿਹੜਾ ਆ ਗਿਆ ਘੱਗਰੇ ਨਾਲ ਸੂਟ ਰੈਡੀ ਹੋਇਆ ਹੈਗਾ, ਜਿਵੇਂ ਸ਼ਾਰਟ ਸ਼ਰਟ ਨਾਲ ਘੱਗਰੇ ਨਾਲ ਤੁਸੀਂ ਇਸ ਤਰ੍ਹਾਂ ਵੀ ਤਿਆਰ ਕਰਵਾਉਣਾ ਚਾਹੁੰਦੇ ਹੋ, ਜਾਗੋ ਵਾਸਤੇ ਕੋਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਇਸ ਤਰ੍ਹਾਂ ਵੀ ਕਰਵਾ ਸਕਦੇ ਹੋ, ਆਪਾਂ ਨੂੰ ਆਰਡਰ ਦੇ ਸਕਦੇ ਹੋ। ਤੇ ਇਹ ਵਾਲੀ ਇਸ ਤਰ੍ਹਾਂ ਸਾਰੀ ਸ਼ਾਰਟ ਸ਼ਰਟ ਨਾਲ ਤੇ ਕਲੀਆਂ ਵਾਲਾ ਘੱਗਰਾ ਜਿਹੜਾ ਰੈਡੀ ਕੀਤਾ ਹੋਇਆ ਹੈਗਾ। ਤੇ ਅਗਲਾ ਫਿਰ ਤੋਂ ਆ ਗਿਆ ਸੰਤਰੀ ਕਲਰ ਦਾ। ਇਹ ਵੀ ਜਿਹੜੀ ਸ਼ਰਟ ਹੈ ਸਾਰੀ ਹੈਵੀ ਹੈ, ਬਾਟਮ ਦੇ ਉੱਪਰ ਵਰਕ ਹੈ ਤੇ ਦੁਪੱਟੇ ਨੂੰ ਵੀ ਵਰਕ ਕੀਤਾ ਹੋਇਆ ਹੈਗਾ। ਇਹ ਵਾਲੇ ਸੂਟ ਨੇ ਜੀ ਜਿਹੜੇ ਸਾਰੇ ਵਰਕ ਕੀਤੇ ਹੋਏ ਹੀ ਆਉਂਦੇ ਨੇਗੇ। ਜੇ ਤੁਸੀਂ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਇਹਨਾਂ ਦਾ ਪ੍ਰਾਈਜ਼ ਆਪਾਂ ਤੁਸੀਂ WhatsApp ਤੇ ਪੁੱਛ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਵਰਕ ਹੋਏ ਹੋਏ ਆਉਂਦੇ ਨੇਗੇ, ਇਹ ਅਸੀਂ ਵਰਕ ਨਹੀਂ ਕਰਵਾਏ ਹੈਗੇ, ਇਸ ਤਰ੍ਹਾਂ ਸਾਰੇ ਪੀਸ ਨੇਗੇ। ਜੋ ਆਪਾਂ ਰੈਡੀ ਕਰਵਾਉਂਦੇ ਹਾਂ ਉਹਦਾ ਪ੍ਰਾਈਜ਼ ਅਲੱਗ ਹੁੰਦਾ ਜੀ, ਜਿਹੜੇ ਆਪਾਂ ਨੂੰ ਵਰਕ ਕਰੇ ਹੋਏ ਆਉਂਦੇ ਨੇ ਉਹਨਾਂ ਦਾ ਪ੍ਰਾਈਜ਼ ਥੋੜ੍ਹਾ ਜਿਹਾ ਘੱਟ ਹੁੰਦਾ ਗਾ। ਤੁਸੀਂ ਆਪਾਂ ਨੂੰ ਪ੍ਰਾਈਜ਼ ਇਹਨਾਂ ਦਾ ਪੁੱਛ ਸਕਦੇ ਹੋ, ਠੀਕ ਹੈ ਜੀ। ਇਹ ਵਾਲੀ ਜਿਹੜੀ ਫੁੱਲ ਵਰਕ ਹੈਗੀ ਆਪਾਂ ਸ਼ਰਟ ਦੀ ਖੋਲ੍ਹ ਕੇ ਦਿਖਾਈ ਹੋਈ ਹੈ ਬਲੈਕ ਕਲਰ ਦੇ ਉੱਪਰ, ਇਹ ਵਾਲੀ ਇਸ ਤਰ੍ਹਾਂ ਦੀ ਵਰਕ ਇਹਦੇ ਉੱਤੇ ਹੋਇਆ ਹੋਇਆ ਹੈਗਾ। ਤੇ ਅਗਲਾ ਵਰਕ ਹੈ ਜਿਹੜਾ ਇਸ ਤਰ੍ਹਾਂ ਬਾਜੂ ਦੇ ਉੱਤੇ ਹੈ ਤੇ ਬਾਟਮ ਦੇ ਉੱਤੇ ਵੀ ਹੈ ਸੇਮ ਵਰਕ। ਇਹ ਵੀ ਜਿਹੜਾ ਹੈਗਾ ਹੈਂਡ ਵਰਕ ਤੇ ਮਸ਼ੀਨ ਵਰਕ ਮਿਕਸ ਹੈਗਾ। ਤੇ ਅਗਲਾ ਨੈਕਸਟ ਆ ਗਿਆ ਜੀ ਵਾਈਟ ਕਲਰ ਦੇ ਉੱਪਰ। ਵਾਈਟ ਕਲਰ ਦੇ ਉੱਤੇ ਸਾਰਾ ਜਿਹੜਾ ਹੈਂਡ ਦਾ ਕੰਮ ਹੋਇਆ ਹੋਇਆ। ਤੁਸੀਂ ਇਹ ਜਿਹੜਾ ਹੈਗਾ ਫੈਬਰਿਕ ਡਾਈਏਬਲ ਹੈ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਡਾਈ ਕਰਵਾ ਸਕਦੇ ਹੋ, ਵਰਕ ਹੈ ਜਿਹੜਾ ਖਰਾਬ ਨਹੀਂ ਹੋਊਗਾ। ਹੈਂਡ ਵਰਕ ਹੈ ਜਿਹੜਾ ਸਾਰਾ ਕੰਮ ਹੈਂਡ ਵਰਕ ਦੇ ਉੱਤੇ ਜਿਹੜਾ ਹੋਇਆ ਹੋਇਆ ਹੈਗਾ। ਤੇ ਵਾਈਟ ਕਲਰ ਇਹਦੇ ਵਿੱਚ, ਵਾਈਟ ਕਲਰ ਦੇ ਵਿੱਚ ਨੇ ਜਿਹੜੇ ਸਾਰੇ ਵਰਕ ਹੋਏ ਹੋਏ ਨੇ, ਡਿਜ਼ਾਈਨ ਬਹੁਤ ਸਾਰੇ ਨੇਗੇ। ਤੇ ਅਗਲਾ ਆ ਗਿਆ ਜੀ ਯੈਲੋ ਕਲਰ। ਇਹ ਵਾਲਾ ਡਿਜ਼ਾਈਨ ਜਿਹੜਾ ਮਸ਼ੀਨ ਵਰਕ ਵੀ ਅਸੀਂ ਰੈਡੀ ਕੀਤਾ ਸੀ ਤੇ ਇਹ ਵਾਲਾ ਹੈਗਾ ਜੀ ਹੈਂਡ ਵਰਕ। ਤੇ ਚਲੋ ਜੀ, ਅਗਲਾ ਫਿਰ ਤੋਂ ਰਾਇਲ ਬਲੂ ਕਲਰ ਆ ਗਿਆ। ਪੈਨਲ ਬਣੇ ਹੋਏ ਨੇਗੇ ਸ਼ਰਟ ਦੇ ਉੱਤੇ ਤੇ ਨੈਕ ਤੇ ਕੰਮ ਹੈ ਥੋੜ੍ਹਾ ਥੋੜ੍ਹਾ ਤੇ ਬਾਜੂ ਤੇ ਬਾਟਮ ਤੇ ਜਿਹੜਾ ਹੈਵੀ ਕੰਮ ਹੈ। ਨੈਕਸਟ ਫਿਰ ਤੋਂ ਆ ਗਿਆ ਬਲੈਕ ਕਲਰ। ਇਹ ਵਾਲਾ ਜੀ ਮਸ਼ੀਨ ਵਰਕ ਵੀ ਅਸੀਂ ਰੈਡੀ ਕੀਤੇ ਨੇਗੇ ਸੂਟ, ਪਰ ਜਿਹੜਾ ਇਹ ਵਾਲਾ ਵਰਕ ਹੈ ਜੀ ਇਹ ਹੈਂਡ ਦਾ ਕੰਮ ਹੈ, ਸਾਰਾ ਹੈਂਡ ਵਰਕ ਸੂਟ ਮਿਲੂਗਾ ਤੁਹਾਨੂੰ ਇਹ। ਤੁਸੀਂ ਇਹ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ ਹੋ ਇਸ ਸੂਟ ਦੀ। ਤੇ ਅਗਲਾ ਫਿਰ ਤੋਂ ਰਾਇਲ ਬਲੂ ਕਲਰ, ਚਾਕਾਂ ਤੇ ਕਾਰਨਰ ਦਾ ਕੰਮ ਆ ਗਿਆ, ਹੈਂਡ ਦਾ ਹੀ ਕੰਮ ਹੈ ਸਾਰਾ। ਤੇ ਪਰਪਲ ਕਲਰ ਦਾ ਦੇਖੋ ਹੈਵੀ ਸੂਟ ਹੈ ਤੇ ਨੈਕ ਦਾ ਕੰਮ ਹੈ ਤੇ ਬਾਜੂ ਦਾ, ਬਾਕੀ ਦੁਪੱਟਾ ਇਹਦੇ ਨਾਲ ਕੰਟਰਾਸਟ ਹੈ। ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ ਇੱਥੇ ਹੀ ਤੇ ਮਿਲਦੇ ਹਾਂ ਨਵੀਂ ਵੀਡੀਓ ਨਾਲ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੁਣ ਨਵੀਂ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।